ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਹਿੰਡਨਬਰਗ, ਜੀ ਹਾਂ, ਹਿੰਡਨਬਰਗ ਦਾ ਨਾਮ ਆਂਦੇ ਹੀ ਦਿਮਾਗ ਦੇ ਵਿੱਚ ਇੱਕਦਮ ਸਨਸਨੀ ਜੀ ਕ੍ਰੀਏਟ ਹੋ ਜਾਂਦੀ ਹੈ ਔਰ ਹੋਵੇ ਵੀ ਕਿਉਂ ਨਾ, ਇਹ ਉਹੀ ਇੱਕ ਕੰਪਨੀ ਹੈ ਜਿਹਦੀ ਜਸਟ ਇੱਕ ਰਿਪੋਰਟ ਨਾਲ ਅਡਾਨੀ ਗਰੁੱਪ ਨੂੰ 440 ਵੋਲਟ ਦਾ ਝਟਕਾ ਲੱਗਿਆ ਸੀਗਾ ਔਰ ਉਹਨਾਂ ਦੀ ਕੰਪਨੀ, ਜਿਹੜੀ ਉਹਨਾਂ ਦੀ ਫਲੈਗਸ਼ਿਪ ਕੰਪਨੀ ਹੈ, ਉਹਦਾ ਸ਼ੇਅਰ ਆਉਣ ਤੋਂ ਪਹਿਲਾਂ ਹੀ ਲਗਭਗ ਇਹਨਾਂ ਦੀ ਰਿਪੋਰਟ ਕਰਕੇ 150 ਯੂਐਸ ਅਰਬ ਦਾ ਨੁਕਸਾਨ ਕੰਪਨੀ ਨੂੰ ਝੇਲਣਾ ਪਿਆ ਸੀ। ਔਰ ਹਿੰਡਨਬਰਗ ਦੀ ਜਿਹੜੀ ਲਾਸਟ ਈਅਰ ਹੀ, ਕਿਉਂਕਿ ਇਹ ਗੱਲ ਜ਼ਿਆਦਾ ਪੁਰਾਣੀ ਨਹੀਂ ਹੈ, ਜਸਟ ਲਾਸਟ ਈਅਰ 24 ਜਨਵਰੀ ਨੂੰ 2023 ਦੇ ਵਿੱਚ ਜਿਹੜੀ ਰਿਪੋਰਟ ਆਈ ਸੀ, ਉਹਨੇ ਇੰਡੀਅਨ ਜਿਹੜੀ ਇਕਨੋਮੀ ਨੂੰ ਜਿਹੜਾ ਹਿਲਾ ਕੇ ਰੱਖ ਦਿੱਤਾ ਸੀ। ਇੰਡੀਅਨ ਇਕਨੋਮੀ ਦੇ ਸਭ ਤੋਂ ਵੱਡੇ, ਕਹਿ ਲਓ ਡਰੈਗਨ ਕਹਿ ਲਓ ਜਾਂ ਸਭ ਤੋਂ ਵੱਡੀ ਕੰਪਨੀ ਜਿਹੜੀ ਹੈ ਅਡਾਨੀ ਗਰੁੱਪ, ਅਡਾਨੀ ਸਮੂਹ ਨੂੰ ਹਿਲਾ ਕੇ ਐਸਾ ਝਟਕਾ ਦਿੱਤਾ ਸੀ ਕਿ ਉਹ ਕੰਪਨੀ ਅੱਜ ਵੀ, ਉਹ ਗਰੁੱਪ ਅੱਜ ਵੀ ਉੱਭਰ ਨਹੀਂ ਪਾਇਆ ਉਸ ਝਟਕੇ ਤੋਂ। ਸਿਰਫ ਇੱਕ ਕੰਪਨੀ, ਸਿਰਫ ਇੱਕ ਰਿਸਰਚ ਰਿਪੋਰਟ। ਸੋ ਦੱਸ ਦਈਏ ਕਿ ਜਿਹੜੀ ਹਿੰਡਨਬਰਗ ਹੈਗੀ ਹੈ, ਇਹਦਾ ਜਿਹੜਾ 2017 ਦੇ ਵਿੱਚ ਇਹਦੀ ਫਾਊਂਡੇਸ਼ਨ ਹੋਈ ਸੀ ਔਰ ਨਾਥਨ, ਜੀ ਹਾਂ, ਨਾਥਨ ਜਿਹੜੇ ਹੈ ਐਂਡਰਸਨ ਵੱਲੋਂ ਇਹਨਾਂ ਦੀ ਫਾਊਂਡੇਸ਼ਨ ਰੱਖੀ ਗਈ ਸੀ, ਸਥਾਪਨਾ ਕੀਤੀ ਗਈ ਸੀ, ਕੰਪਨੀ ਨੂੰ ਫਾਊਂਡ ਕੀਤਾ ਗਿਆ ਸੀ, ਜਿਹੜੀ ਕਿ ਖਾਸ ਤੌਰ ਤੇ ਇਸ ਕੰਪਨੀ ਦੀ ਜੇ ਗੱਲਬਾਤ ਕਰੀਏ ਤੇ ਇਹ ਖਾਸ ਤੌਰ ਤੇ ਬਾਜ਼ਾਰ ਦੇ ਵਿੱਚ ਇਕੁਇਟੀ, ਕ੍ਰੈਡਿਟ ਤੇ ਡੈਰੀਵੇਟਿਵਸ ਤੇ ਰਿਪੋਰਟ, ਖਾਸ ਰਿਪੋਰਟਸ ਪੇਸ਼ ਕਰਦੀਆਂ ਹੈ। ਔਰ ਅੱਜ ਤੱਕ ਹਿੰਡਨਬਰਗ ਵੱਲੋਂ ਜਿੰਨੀਆਂ ਵੀ ਰਿਸਰਚ, ਜਦੋਂ ਜਦੋਂ ਰਿਸਰਚ ਸਾਹਮਣੇ ਲਿਆਈ ਗਈ ਹੈ, ਉਸ ਤੋਂ ਬਾਅਦ ਜਿਹੜਾ ਇੱਕ ਤਹਿਲਕਾ ਮਚ ਗਿਆ ਹੈ ਉਸ ਜਿਹਦੀ ਵੀ ਰਿਪੋਰਟ ਲਿਆਈ ਗਈ ਹੈ। ਸੋ ਤਾਜ਼ਾ ਅੱਜ ਇਹਦੇ ਬਾਰੇ ਇਸ ਲਈ ਗੱਲ ਕਰਨੀ ਪੈ ਰਹੀ ਹੈ ਕਿ ਹਿੰਡਨਬਰਗ ਨੇ ਐਕਸ ਤੇ ਇੱਕ ਨੋਟ ਲਿਖਿਆ ਹੈ, "India coming very big soon." ਸੋ ਇਹਦਾ ਕੀ ਮਤਲਬ ਹੋ ਸਕਦਾ? ਔਰ ਜਦੋਂ ਦਾ ਇਹ ਚੀਜ਼ ਐਕਸ ਤੇ ਉਹਨਾਂ ਵੱਲੋਂ ਪਾਈ ਗਈ ਹੈ, ਪੂਰਾ ਐਕਸ ਦੇ ਵਿੱਚ ਹਿੰਡਨਬਰਗ ਜਿਹੜੇ ਆ, "India's something coming very big coming soon" ਤੇ ਟਰੋਲ ਹੀ ਟਰੋਲ ਹੋ ਰਿਹਾ ਹੈ, ਟ੍ਰੈਂਡਿੰਗ ਦੇ ਵਿੱਚ ਆ ਗਿਆ। ਔਰ ਤੁਸੀਂ ਸੋਚ ਸਕਦੇ ਹੋ ਕਿ ਲੋਕਾਂ ਦੇ ਵਿੱਚ ਇਹ ਹੈ ਕਿ ਜਿਹੜਾ ਹਿੰਡਨਬਰਗ ਬੈਕ ਦੇ ਇੱਕ ਜਿਹੜੇ ਸਲੋਗਨਸ ਚੱਲਣੇ ਸ਼ੁਰੂ ਹੋ ਗਏ ਹੈ, ਚਰਚਾਵਾਂ ਸ਼ੁਰੂ ਹੋ ਗਈਆਂ ਕਿ ਹੁਣ ਕਿਹਦੀ ਵਾਰੀ, ਕਿ ਬੇਸਿਕਲੀ "ਟਾਈਗਰ is back", ਇਦਾਂ ਦੇ ਲੋਕ ਕਲੋਲ ਕਟਾਕਸ਼ ਕਰ ਰਹੇ ਹੈ। ਸੋ ਹਿੰਡਨਬਰਗ ਇਸ ਵਾਰ ਕਿਹਦੀ, ਕਹਿ ਲਓ ਪੰਜਾਬੀ ਚ ਕਹੀਏ, ਮੰਜੀ ਠੋਕਣ ਆ ਰਿਹਾ ਹੈ ਜਾਂ ਕਿਹਦਾ ਖੁਲਾਸਾ ਕਰਨ ਆ ਰਿਹਾ ਹੈ ਜਾਂ ਕਿਹਦੇ ਬਾਰੇ ਕੀ ਕੀ ਸਬੂਤ ਲੈ ਕੇ ਸਾਹਮਣੇ ਰਿਪੋਰਟ ਪੇਸ਼ ਕਰਦਾ ਹੈ, ਇਹ ਤਾਂ ਵਕਤ ਹੀ ਦੱਸੇਗਾ। ਪਰ ਹਿੰਡਨਬਰਗ ਦਾ ਸਿਰਫ ਇੰਨਾ ਇੱਕ ਟਵੀਟ ਜਿਹੜਾ ਹੈ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਲੋਕਾਂ ਦੇ ਵਿੱਚ ਖਲਬਲੀ ਮਚਾ ਕੇ ਬੈਠਾ ਹੈ। ਇਕੁਇਟੀ ਮਾਰਕੀਟ ਤੋਂ ਲੈ ਕੇ ਸ਼ੇਅਰ ਬਾਜ਼ਾਰ ਦੇ ਵਿੱਚ ਸਾਰੇ ਦੇ ਸਾਰੇ ਪਾਸੇ ਇੱਕ ਬਹੁਤ ਵੱਡਾ ਖਲਬਲੀ ਮਚੀ ਹੋਈ ਹੈ ਕਿ ਹੁਣ ਕਿਹੜੀ ਕੰਪਨੀ ਹੋਏਗੀ, ਹੁਣ ਕਿਹੜੀ ਕੰਪਨੀ ਹੋਏਗੀ। ਤੇ ਹਜੇ ਤੱਕ ਦੱਸ ਦਈਏ ਕਿ 2017 ਤੋਂ ਲੈ ਕੇ ਹੁਣ ਤੱਕ ਹਿੰਡਨਬਰਗ ਲਗਭਗ 36 ਕੰਪਨੀਆਂ ਦੇ ਬਾਰੇ ਖੁਲਾਸੇ ਕਰ ਚੁੱਕਾ ਹੈ ਕਿ ਕਿਹਨਾਂ ਨੇ ਆਪਣੇ ਸ਼ੇਅਰ ਬਾਜ਼ਾਰ ਦੇ ਆਪਣੇ ਸ਼ੇਅਰਾਂ ਦੇ ਵਿੱਚ ਉਥਲ-ਪੁਥਲ ਕੀਤਾ ਹੈ, ਰੇਟ ਵਧਾਉਣ ਚੜ੍ਹਾਉਣ ਦੇ ਵਿੱਚ ਉਥਲ-ਪੁਥਲ ਕੀਤਾ ਹੈ। ਤੇ ਦੱਸ ਦਈਏ ਕਿ ਸਿਰਫ ਔਰ ਸਿਰਫ ਇੱਥੇ ਦੱਸਣਾ ਹੋਏਗਾ ਕਿ ਸਿਰਫ ਇੱਕ ਜਿਹੜਾ ਲਾਸਟ ਈਅਰ ਜਿਹੜੀ ਅਡਾਨੀ ਗਰੁੱਪ ਬਾਰੇ ਇੱਕ ਜਿਹੜੀ ਰਿਸਰਚ ਰਿਪੋਰਟ ਦਿੱਤੀ ਗਈ ਸੀ, ਕੱਲੀ ਉਸ ਰਿਪੋਰਟ ਤੋਂ ਹੀ ਜਿਹੜੀ ਹੈਗੀ ਹੈ 4.1 ਮਿਲੀਅਨ ਡਾਲਰ ਦਾ ਰੈਵਨਿਊ ਇਸ ਕੰਪਨੀ ਨੇ ਜਨਰੇਟ ਕੀਤਾ ਸੀ। ਤੁਸੀਂ ਸੋਚ ਸਕਦੇ ਹੋ ਕਿ 4.1 ਮਿਲੀਅਨ ਡਾਲਰ, ਯਾਨੀ ਕਿ ਜੇ ਆਪਾਂ ਗੱਲ ਕਰੀਏ ਅਡਾਨੀ ਸਿਕਿਉਰਿਟੀਜ਼ ਦੇ ਬਾਰੇ ਇਹ ਇੱਕ ਉਹਨਾਂ ਨੇ ਰਿਸਰਚ ਰਿਪੋਰਟ ਜ਼ਾਹਰ ਕੀਤੀ ਸੀ ਤੇ ਜਿਸ ਤੋਂ ਬਾਅਦ ਅਡਾਨੀਜ਼ ਪੂਰਾ ਗਰੁੱਪ ਅੱਜ ਤੱਕ ਉਸ ਰਿਪੋਰਟ ਤੋਂ ਜਿਹੜਾ ਉਭਰ ਨਹੀਂ ਪਾਇਆ। ਹਾਲਾਂਕਿ ਅਡਾਨੀ ਗਰੁੱਪ ਨੇ ਉਸੇ ਵੇਲੇ ਇਸ ਰਿਪੋਰਟ ਦੇ ਜ਼ਰੀਏ ਜਿਹੜੇ ਵੀ ਉਹਨਾਂ ਤੇ ਆਰੋਪ ਲੱਗੇ ਸੀ, ਉਹਨਾਂ ਨੂੰ ਨਕਾਰ ਦਿੱਤਾ ਸੀ। ਪਰ ਚਾਹੇ ਜੋ ਮਰਜ਼ੀ ਹੋਵੇ, ਇੱਕ ਰਿਪੋਰਟ ਦੇ ਸਿਰ ਤੇ ਰਿਪੋਰਟ ਦੀ ਵੈਲਿਊ, ਰਿਪੋਰਟ ਦੀ ਕਿੰਨੀ ਕੁ ਅਹਿਮੀਅਤ ਹੈਗੀ ਹੈ, ਇਹ ਤੁਸੀਂ ਖੁਦ ਸੋਚ ਸਕਦੇ ਹੋ। ਸੋ ਹੁਣ ਨੈਕਸਟ ਕਿਹਦੀ ਵਾਰੀ ਹੈ, ਇਹ ਦੇਖਣਾ ਹੋਏਗਾ।